ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਮੀ ਦੁਆਰਾ ਲਿਖਿਆ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ ਛਿਆਲੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਦੀਵਾਲੀ ਵਧੀਆ ਲੰਘੀ? ਸਮਰ ਨੇ ਪੁੱਛਿਆ। ਹਾਂ ਵਧੀਆ, ਤੂੰ ਦੱਸ, ਕੀਰਤੀ ਨੇ ਜਵਾਬ ਦਿੱਤਾ। ਉਹ ਵੀ ਤੇਜ਼ ਨੇ ਵੈਸੇ ਬਹੁਤ ਆ ਨਾ ਭਾਬੀ, ਉੱਪਰੋਂ ਨੂੰਹ ਜਿਹੜੀ ਬਣਾਈ ਆ ਫੋਰਨ ਤੋਂ ਆ, ਉਹ ਵੀ ਅਸਲੀ ਤੇਜ਼ ਹੋਊਗੀ, ਸਮਰ ਬੋਲਿਆ। ਸਮਰ, ਜੇ ਕਿਤੇ ਦੋਹਾਂ ਨੇ ਮਿਲ ਕੇ ਮੇਰਾ ਨੰਬਰ ਤੇ ਉਹਦੀ ਡਿਟੇਲ ਕਢਵਾ ਲਈ ਫੇਰ? ਮੇਰਾ ਨੰਬਰ ਤਾਂ ਤੈਨੂੰ ਪਤਾ ਹੀ ਹੈ ਨਾ, ਅੰਮ੍ਰਿਤ ਦੇ ਨਾਮ 'ਤੇ ਹੀ ਆ, ਕੀਰਤੀ ਨੇ ਦੱਸਿਆ। ਨਹੀਂ ਕੁਛ ਨਹੀਂ ਹੁੰਦਾ, ਤੁਸੀਂ ਬਸ ਨੈਗੇਟਿਵ ਨਾ ਸੋਚੋ। ਤੁਸੀਂ ਮੈਨੂੰ ਦੱਸੋ ਤੁਹਾਡੇ ਹਸਬੈਂਡ ਕਿੱਥੇ ਨੇ? ਰੌਸ਼ਨ ਕਿੱਥੇ ਆ ਆਪਣਾ? ਸਮਰ ਨੇ ਪੁੱਛਿਆ। ਉਹ ਡਿਊਟੀ ਗਏ ਨੇ ਤੇ ਰੌਸ਼ਨ ਪਿੰਡ ਗਿਆ ਹੋਇਆ ਏ। ਉਹਦੇ ਮਾਮਾ ਮਾਮੀ ਆਏ ਸੀ ਦੀਵਾਲੀ ਦਿਨ, ਉਹਨਾਂ ਨਾਲ ਚਲਿਆ ਗਿਆ, ਕੀਰਤੀ ਨੇ ਦੱਸਿਆ। ਫਿਰ ਤੁਹਾਡੇ ਕੋਲ ਕੌਣ ਹੈ ਇੰਨੀ ਰਾਤ ਨੂੰ? ਸੱਸ ਸਹੁਰਾ? ਸਮਰ ਨੇ ਪੁੱਛਿਆ। ਨਾ, ਸੱਸ ਹੀ ਆ ਮੇਰੀ ਇਕੱਲੀ, ਕੀਰਤੀ ਨੇ ਦੱਸਿਆ। ਭਾਬੀ, ਤੁਹਾਡੀ ਸੱਸ ਸਾਊ ਆ ਕਿ ਨਹੀਂ? ਵੈਸੇ ਤਾਂ ਤੁਹਾਡੀ ਕਿਸਮਤ ਵਿੱਚ ਸੱਸ ਤਾਂ ਤੇਜ਼ ਹੀ ਲਿਖੀ ਹੋਈ ਆ, ਬਾਕੀ ਤੁਸੀਂ ਜ਼ਿਆਦਾ ਹਿਸਾਬ ਲਾ ਸਕਦੇ ਹੋ ਮੇਰੇ ਤੋਂ, ਸਮਰ ਨੇ ਮਜ਼ਾਕ ਉਡਾਉਂਦੇ ਨੇ ਕਿਹਾ। ਮੇਰੇ ਨਾਲੋਂ ਤਾਂ ਵੱਧ ਤੈਨੂੰ ਪਤਾ ਏ, ਮੈਨੂੰ ਕੀ ਲੋੜ ਆ ਤੈਨੂੰ ਸਮਝਾਉਣ ਦੀ, ਕੀਰਤੀ ਨੇ ਕਿਹਾ। ਨਾਲੇ ਮੈਂ ਨਿਊ I D ਬਣਾਉਣਾ ਏ, ਬਸ ਇੱਕ ਦੋ ਦਿਨ ਤੱਕ। ਤੁਸੀਂ ਆਪਣੀ ਰਿਕੁਐਸਟ ਲਿਸਟ ਚੈੱਕ ਕਰਦੇ ਰਿਹਾ ਕਰੋ। ਮੈਂ ਰਿਕੁਐਸਟ ਸੈਂਡ ਕਰੂੰਗਾ, ਨਾਮ ਰੱਖੂੰਗਾ ਸੋਹਣਾ ਸਰਦਾਰ ਮੁੰਡਾ, ਓਕੇ? ਸਮਰ ਨੇ ਕਿਹਾ। ਹਾਂ ਠੀਕ ਆ, ਮੈਂ ਧਿਆਨ ਰੱਖੂੰਗੀ, ਕੀਰਤੀ ਨੇ ਕਿਹਾ। ਵੈਸੇ ਤੁਹਾਡੇ ਮਿਸਟਰ ਕਿੰਨੇ ਪੜ੍ਹੇ ਹੋਏ ਨੇ? ਸਮਰ ਨੇ ਸਵਾਲ ਕੀਤਾ। ਪਲੱਸ ਟੂ, ਕੀਰਤੀ ਨੇ ਦੱਸਿਆ। ਚਲ ਵਧੀਆ ਹੀ ਫਿਰ ਤਾਂ। ਅੱਛਾ ਉਹ ਨਾ ਮੈਂ ਕੱਪੜੇ ਭੇਜੇ ਸੀ ਗਰਮ ਨਾਲੇ ਕੰਬਲ, ਅੰਮ੍ਰਿਤ ਕੋਲ ਕਿਸੇ ਦੇ ਹੱਥ। ਬੰਦਾ ਲੱਭਿਆ ਏ ਮੈਂ ਕੋਈ ਜੇਲ੍ਹ ਵਿੱਚ ਹੀ, ਜੇ ਪੁਲਿਸ ਮਿਲਣ ਦੇ ਦਿਆ ਕਰੇ ਉਹਨੂੰ ਤਾਂ ਵਧੀਆ ਏ, ਫਿਰ ਤਾਂ ਆਪਣੇ ਵਾਸਤੇ ਨਾਲੇ ਅੰਮ੍ਰਿਤ ਵਾਸਤੇ ਵੀ, ਸਮਰ ਨੇ ਦੱਸਿਆ। Thank you so much, Kirti ਨੇ ਕਿਹਾ। ਪਹਿਲਾਂ ਮੈਂ ਇੱਕ ਮੁੰਡਾ ਲੱਭਿਆ ਸੀ, ਪਰ ਜਦੋਂ ਉਹ ਮਿਲਣ ਗਿਆ ਤਾਂ ਪੁਲਿਸ ਡਿਪਾਰਟਮੈਂਟ ਨੇ ਉਹਨੂੰ ਰਿਲੇਸ਼ਨ ਪੁੱਛਿਆ ਵੀ ਕੀ ਆ ਤੇਰਾ ਅੰਮ੍ਰਿਤ ਨੇ। ਉਹਨੇ ਕੀ ਦੱਸਤਾ, ਫਿਰ ਉਹ ਮੁੜ ਆਇਆ ਵਿਚਾਰਾ। ਹਿਟਲਰ ਨੇ ਇੱਕ ਆਪਣਾ ਤੇ ਇੱਕ ਆਪਣੀ ਨੂੰਹ ਦਾ ਨਾਮ ਹੀ ਲਿਖਾਇਆ ਹੋਇਆ ਏ ਹੁਣ ਉੱਥੇ, ਹੋਰ ਕੋਈ ਵੀ ਨਹੀਂ ਮਿਲ ਸਕਦਾ ਉਹਨੂੰ ਉੱਥੇ, ਸਮਰ ਨੇ ਦੱਸਿਆ। ਹੁਣ ਕੀ ਸਵਾਲ ਮਿਲਣ ਜਾਣਾ ਏ ਉਹਨਾਂ ਨੇ? ਉਹ ਤਾਂ ਕਦੇ ਪਹਿਲਾਂ ਨਹੀਂ ਗਏ।
ਕੀਰਤੀ ਨੇ ਦੱਸਿਆ। ਵੈਸੇ ਰੱਬ ਦੇ ਰੰਗ ਦੇਖ ਲਓ, ਅੰਮ੍ਰਿਤ ਦੀ ਕਿਸਮਤ ਵਿੱਚ ਲਿਖੀ ਕੀਰਤੀ ਹੀ ਹੋਈ ਸੀ। ਸਰੀਰਕ ਤੌਰ 'ਤੇ ਹੋਵੇ ਜਿਹੜੀ ਮਰਜ਼ੀ ਹੈ ਨਾ, ਸਮਰ ਨੇ ਕਿਹਾ। ਉਹਨਾਂ ਨੂੰ ਝੂਠ ਬੋਲ ਕੇ ਵਿਆਹ ਕੀਤਾ ਹੋਊਗਾ ਇਹਨਾਂ ਨੇ ਵੀ ਤੇਰੀ ਕੀਰਤੀ ਨਾਲ ਹੀ ਕਰ ਰਹੇ ਹਾਂ ਤੇਰਾ ਵਿਆਹ, ਕੀਰਤੀ ਨੇ ਕਿਹਾ। ਤੇ ਉਹ ਵਿਚਾਰਾ ਉਹਨਾਂ ਨੂੰ ਹੀ ਕੀਰਤੀ ਸਮਝੀ ਜਾਂਦਾ ਹੋਣਾ ਏ। ਉਹਨੂੰ ਕੀ ਪਤਾ ਏ ਵੀ ਕਿਹੜੀ ਕੀਰਤੀ ਆ। ਅੰਮ੍ਰਿਤ ਨੂੰ ਹੋਊ ਵੀ ਇਹ ਮੇਰੀ ਕੀਰਤੀ ਆ। ਵਾਹ ਓਏ ਰੱਬਾ, ਸਮਰ ਨੇ ਕਿਹਾ। ਹਾਏ ਕਿੰਨਾ ਪਿਆਰ ਕਰਦੇ ਹੋਣੇ ਨੇ ਅੰਮ੍ਰਿਤ ਉਹਨੂੰ, ਕੀਰਤੀ ਨੇ ਦੁੱਖ ਜ਼ਾਹਿਰ ਕੀਤਾ। ਪਿਆਰ ਕਿੱਥੇ ਕਰਦਾ ਏ, ਉਹਦੀ ਤਾਂ ਗੱਲ ਤੱਕ ਵੀ ਨਹੀਂ ਹੁੰਦੀ। ਕਹਿੰਦੇ ਫੋਨ ਵੀ ਖੋਹ ਲਿਆ ਉਹਦਾ ਤਾਂ, ਸਮਰ ਨੇ ਦੱਸਿਆ। ਉਹ ਕਿਹੜਾ ਅੱਜ ਦਾ ਖੋਹਿਆ ਏ, ਉਹਨੂੰ ਤਾਂ ਕਾਫੀ ਟਾਈਮ ਹੋ ਗਿਆ। ਹੁਣ ਤਾਂ ਲਵੀ ਜਾਂਦਾ ਹੁੰਦਾ ਸੀ ਮਿਲਣ, ਤਾਂ ਗੱਲ ਕਰਾਉਂਦਾ ਹੁੰਦਾ ਸੀ ਮੇਰੀ ਤੇ ਮੰਮੀ ਜੀ ਦੀ ਉਹਨਾਂ ਨਾਲ, ਕੀਰਤੀ ਨੇ ਦੱਸਿਆ। ਗੱਲ ਵੀ ਨਹੀਂ ਕਰਦਾ ਕੋਈ ਉਹਦੇ ਨਾਲ, ਨਾ ਕਿਸੇ ਨੂੰ ਪਰਵਾਹ ਏ ਅੰਮ੍ਰਿਤ ਦੀ, ਸਮਰ ਨੇ ਕਿਹਾ। ਮੈਂ ਬਹੁਤ ਕਿਹਾ ਸੀ ਵੀ ਕੁਛ ਵੀ ਕਰਕੇ ਮੈਨੂੰ ਵਿਆਹ ਦਿਓ ਇੱਕ ਵਾਰ ਉਹਨਾਂ ਨਾਲ, ਪਰ ਕਿਸੇ ਨੇ ਨਹੀਂ ਮੇਰੀ ਸੁਣੀ, ਕੀਰਤੀ ਨੇ ਕਿਹਾ। ਮੈਂ ਜਿਹੜਾ ਮੁੰਡਾ ਲੱਭਿਆ ਏ ਜੋਬਨ, ਉਹਦੀ ਖ਼ਬਰ ਸਾਰ ਪੁੱਛਣ ਨੂੰ, ਉਹ ਦੱਸਦਾ ਸੀ, ਕਹਿੰਦਾ ਅੰਮ੍ਰਿਤ ਬਹੁਤ ਕਮਜ਼ੋਰ ਹੋ ਗਿਆ, ਹਰ ਵਕਤ ਰੋਂਦਾ ਰਹਿੰਦਾ ਏ, ਲਵੀ ਲਵੀ ਕਰਦਾ ਰਹਿੰਦਾ ਏ, ਕੀਰਤੀ ਕੀਰਤੀ ਕਹਿ ਕੇ ਉੱਚੀ ਉੱਚੀ ਹਾਕਾਂ ਮਾਰਦਾ ਰਹਿੰਦਾ ਏ, ਨਾਲੇ ਮੰਮੀ ਮੰਮੀ ਕਹਿੰਦਾ ਰਹਿੰਦਾ ਏ, ਪਰ ਇਹ ਉਹਨੂੰ ਵੀ ਨਹੀਂ ਪਤਾ ਵੀ ਮੰਮੀ ਕੌਣ ਸੀ, ਸਮਰ ਨੇ ਦੱਸਿਆ। ਕੀ ਮਤਲਬ, ਉਹ ਮੈਨੂੰ ਅੱਜ ਵੀ ਯਾਦ ਕਰਦੇ ਨੇ? ਕੀਰਤੀ ਨੇ ਸਵਾਲ ਕੀਤਾ। ਹਮ, ਸਮਰ ਨੇ ਜਵਾਬ ਦਿੱਤਾ। ਸਮਰ, ਮੈਨੂੰ ਇੱਕ ਵਾਰ ਹੱਥ ਫੜਾ ਦਿੰਦੇ ਅੰਮ੍ਰਿਤ ਦਾ, ਮੈਂ ਰਹਿ ਲੈਂਦੀ ਇੱਦਾਂ ਹੀ ਉਹਨਾਂ ਨਾਲ। ਮੈਨੂੰ ਯਕੀਨ ਆ ਕਿ ਉਹ ਠੀਕ ਵੀ ਹੋ ਜਾਂਦੇ ਬਹੁਤ ਛੇਤੀ, ਕੀਰਤੀ ਨੇ ਕਿਹਾ। ਉਹਨੂੰ ਫੇਸ ਨਹੀਂ ਯਾਦ, ਪਰ ਨਾਮ ਤਾਂ ਯਾਦ ਹੈਗਾ ਹੀ ਹੈ ਨਾ ਤੁਹਾਡਾ, ਸਮਰ ਨੇ ਕਿਹਾ। ਹਮ, ਕੀਰਤੀ ਨੇ ਕਿਹਾ। ਵੈਸੇ ਭਾਬੀ, ਤੁਸੀਂ ਉਹਨੂੰ ਜਿੰਨੀ ਜਲਦੀ ਭੁੱਲ ਜਾਓ ਓਨਾ ਚੰਗਾ ਏ ਤੁਹਾਡੇ ਲਈ। ਬਾਕੀ ਉਹਦੀ ਫਿਕਰ ਨਾ ਕਰਿਆ ਕਰੋ, ਮੈਂ ਦੇਖਭਾਲ ਕਰ ਲੂੰਗਾ ਸਾਰੀ ਉਹਦੀ, ਸਮਰ ਨੇ ਕਿਹਾ। ਜਿਸ ਦਿਨ ਉਹਨਾਂ ਦੀ ਮੈਰਿਜ ਹੋਈ ਸੀ, ਮੈਂ ਬਹੁਤ ਰੋਈ ਸੀ, ਕੀਰਤੀ ਨੇ ਦੱਸਿਆ। ਉਹ ਕਿਹੜਾ ਉਹਨੇ ਆਪ ਕਰਾਈ ਆਪਣੀ ਮਰਜ਼ੀ ਨਾਲ, ਨਾ ਉਹਨੂੰ ਕੁਝ ਪਤਾ ਸੀ ਇਹ ਗੱਲਾਂ ਦਾ। ਉਹ ਤਾਂ ਬਸ ਇੱਕ ਗੇਮ ਸੀ ਹਿਟਲਰ ਦੀ। ਮੇਰੀ ਮਾਸੀ ਜੀ ਨਾਲ ਗੱਲ ਹੋਈ ਸੀ ਇਸ ਟੌਪਿਕ 'ਤੇ ਸਾਰੀ, ਸਮਰ ਬੋਲਿਆ। ਉਹ ਤਾਂ ਪਤਾ ਹੀ ਆ ਕਿ ਗੇਮ ਸੀ ਉਹਨਾਂ ਦੀ, ਸਭ ਜ਼ਮੀਨ ਦਾ ਚੱਕਰ ਆ, ਹੋਰ ਕੁਝ ਨਹੀਂ, ਕੀਰਤੀ ਨੇ ਕਿਹਾ। ਮੈਂ ਜਦੋਂ ਵੀ ਤੁਹਾਡੇ ਨਾਲ ਗੱਲ ਕਰਦਾ ਏ, ਅੰਮ੍ਰਿਤ ਦਾ ਕਦੇ ਕੋਈ ਬਹੁਤਾ ਜ਼ਿਕਰ ਨਹੀਂ ਕਰਦਾ। ਤੁਹਾਨੂੰ ਭਾਬੀ ਵੀ ਤਾਂ ਘੱਟ ਹੀ ਕਹਿਣਾ ਏ, ਤਾਂ ਕਿ ਤੁਹਾਨੂੰ ਪਿਛਲਾ ਕੁਝ ਵੀ ਹੁਣ ਯਾਦ ਨਾ ਆਵੇ ਤੇ ਤੁਸੀਂ ਹੌਲੀ-ਹੌਲੀ ਅੰਮ੍ਰਿਤ ਨੂੰ ਭੁੱਲ ਜਾਓ। ਨਾਲੇ ਮੈਂ ਨਹੀਂ ਚਾਹੁੰਦਾ ਕਿ ਹੁਣ ਤੁਹਾਨੂੰ ਅੰਮ੍ਰਿਤ ਕਰਕੇ ਜਾਂ ਮੇਰੇ ਤੁਹਾਨੂੰ ਭਾਬੀ ਕਹਿਣ ਕਰਕੇ ਕੋਈ ਵੀ ਪ੍ਰੋਬਲਮ ਆਵੇ। ਬਹੁਤ ਸਹਿ ਲਿਆ ਤੁਸੀਂ, ਬਥੇਰੇ ਦੁੱਖ ਕੱਟ ਲਏ, ਮਸਾਂ ਤੁਹਾਡਾ ਘਰ ਵਸਿਆ ਏ। ਹੁਣ ਤੁਹਾਨੂੰ ਪਿੱਛੋਂ ਕੁਝ ਨਹੀਂ ਹੱਥ ਲੱਗਣਾ, ਮਸਾਂ ਰੱਬ ਨੇ ਸੁਣੀ ਆ ਆਪਣੇ ਰੌਸ਼ਨ ਨੂੰ, ਮਸਾਂ ਪਾਪਾ ਦਾ ਪਿਆਰ ਮਿਲਣ ਲੱਗਿਆ ਏ। ਹੁਣ ਬਸ ਤੁਸੀਂ ਆਪਣਾ ਘਰ ਦੇਖੋ, ਬਾਕੀ ਸਭ ਸਾਡੇ 'ਤੇ ਛੱਡ ਦਿਓ, ਸਮਰ ਨੇ ਕਿਹਾ। ਹਮ, ਮੈਂ ਨਾ ਚਾਹੁੰਦੇ ਹੋਏ ਵੀ ਕੋਸ਼ਿਸ਼ ਕਰੂੰਗੀ ਭੁੱਲਣ ਦੀ, ਕੀਰਤੀ ਨੇ ਕਿਹਾ। ਆਪਣਾ ਹੁਣ ਉੱਥੇ ਕੁਝ ਨਹੀਂ ਬਚਿਆ, ਉਹ ਵੇਚ ਦੇਣਗੀਆਂ ਸਭ ਕੁਝ, ਜਿਹੜੀਆਂ ਬੈਠੀਆਂ ਨੇ ਸਭ ਕੁਝ ਸਾਂਭੀ, ਧੱਕੇ ਨਾਲ ਪ੍ਰਧਾਨ ਬਣ ਕੇ ਬੈਠੀਆਂ ਨੇ ਦੋਵੇਂ, ਸਮਰ ਬੋਲਿਆ। ਹਮ, ਇਹੀ ਤਾਂ ਉਹ ਚਾਹੁੰਦੀਆਂ ਨੇ, ਕੀਰਤੀ ਨੇ ਕਿਹਾ। ਤੁਹਾਨੂੰ ਪਤਾ ਅੰਮ੍ਰਿਤ ਦੀ ਕਹੀ ਹੋਈ ਇੱਕ ਇੱਕ ਗੱਲ ਸੱਚ ਹੋ ਰਹੀ ਆ। ਤੁਹਾਨੂੰ ਯਾਦ ਆ, ਉਹ ਤੁਹਾਨੂੰ ਵੀ ਕਹਿੰਦਾ ਹੁੰਦਾ ਸੀ ਕਿ ਤੇਰੇ ਵਿਆਹ ਤੋਂ ਬਾਅਦ ਖੁਸ਼ੀ ਹੀ ਖੁਸ਼ੀ ਮਿਲੂਗੀ, ਸਭ ਵਧੀਆ ਵਧੀਆ ਹੋਊ, ਸਮਰ ਬੋਲਿਆ। ਹਮ, ਯਾਦ ਆ, ਕੀਰਤੀ ਨੇ ਕਿਹਾ। ਇਹ ਵੀ ਕਹਿੰਦਾ ਹੁੰਦਾ ਸੀ ਕਿ ਕੋਈ ਟਾਈਮ ਆਊਗਾ, ਸਾਰੇ ਜਣੇ ਮੇਰਾ ਸਾਥ ਛੱਡ ਜਾਣਗੇ। ਇਹ ਵੀ ਸੱਚ ਹੋ ਗਿਆ। ਸਭ ਕੁਝ ਸੱਚ ਹੁੰਦਾ ਜਾ ਰਿਹਾ ਇੱਕ ਇੱਕ ਕਰਕੇ, ਸਮਰ ਨੇ ਦੱਸਿਆ। ਹਮ, ਹੋਰ ਕੀ, ਤਾਂ ਹੀ ਤਾਂ ਮੈਨੂੰ ਹੁਣ ਫਿਊਚਰ ਸ਼ਬਦ ਤੋਂ ਵੀ ਡਰ ਲੱਗਦਾ ਏ, ਕੀਰਤੀ ਬੋਲੀ। ਰੌਸ਼ਨ ਦੇਖਿਓ ਵੱਡਾ ਹੋ ਕੇ ਕੁਛ ਹੀ ਵਧੀਆ ਕਰੂਗਾ, ਸਮਰ ਨੇ ਕਿਹਾ। ਕਰੂਗਾ ਹੀ, ਮੇਰੀ ਮਿਹਨਤ ਪਤਾ ਕਿੰਨੀ ਆ ਉਹਦੇ 'ਤੇ, ਕੀਰਤੀ ਨੇ ਸਵਾਲ ਕੀਤਾ। ਸਭ ਦੀਆਂ ਆਸਾਂ ਤੇ ਅਸੀਸਾਂ ਵੀ ਨੇ ਤੁਹਾਡੀ ਮਿਹਨਤ ਦੇ ਨਾਲ ਨਾਲ। ਵੈਸੇ ਸਭ ਸੈੱਟ ਹੋ ਗਿਆ ਸੀ, ਪਰ ਉਹ ਆਪ ਹੀ ਨਹੀਂ ਠੀਕ ਹੋਇਆ। ਬਸ ਇੱਕ ਅੰਮ੍ਰਿਤ ਨੂੰ ਤੁਸੀਂ ਮਿਲ ਜਾਂਦੇ, ਇੱਕ ਮਾਸੀ ਜੀ ਨੂੰ ਅੰਮ੍ਰਿਤ ਮਿਲ ਜਾਂਦਾ। ਪਰ ਚਲੋ ਛੱਡੋ, ਅਜੇ ਵੀ ਰੱਬ ਦਾ ਸ਼ੁਕਰ ਆ ਵੀ ਜਿਉਂਦਾ ਜਾਗਦਾ ਬੈਠਾ ਏ ਅੱਖਾਂ ਮੂਹਰੇ, ਕਦੇ ਤਾਂ ਦੇਖਣ ਨੂੰ ਵੀ ਮਿਲੂਗਾ ਹੀ। ਪਰ ਭਾਗ ਇੱਕ ਦਾ ਹੀ ਸੀ, ਜਾਂ ਤਾਂ ਰਮਨ ਦਾ ਜਾਂ ਫਿਰ ਉਹਦੀ ਵਾਈਫ ਸੀਰਤ ਦਾ, ਕਿਉਂਕਿ ਜਦੋਂ ਦੇ ਉਹ ਦੋਵੇਂ ਗਏ ਨੇ ਦੁਨੀਆ ਤੋਂ, ਇਹਨਾਂ ਦਾ ਤਾਂ ਘਰ ਹੀ ਉਜੜ ਗਿਆ, ਸਮਰ ਨੇ ਕਿਹਾ। ਹੋਰ ਕੀ, ਸਭ ਬਰਬਾਦ ਹੋ ਗਿਆ, ਕੀਰਤੀ ਬੋਲੀ। ਵਿਆਹ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਹੀ ਕੀਰਤੀ ਨੇ ਉਹਦੀ ਜ਼ਮੀਨ 'ਚੋਂ ਅੱਠ ਕਿੱਲੇ ਵੀ ਵੇਚਤੇ, ਸਮਰ ਨੇ ਦੱਸਿਆ। ਹੋਰ ਕੀ ਕਰਨਾ ਸੀ ਉਹਨਾਂ ਨੇ, ਇਹੀ ਤਾਂ ਚਾਹੁੰਦੀਆਂ ਸੀ ਉਹ ਦੋਵੇਂ, ਪੈਸੇ ਦੀਆਂ ਪੁਜਾਰਨਾਂ, ਕੀਰਤੀ ਨੇ ਕਿਹਾ। ਸਭ ਉਹਨਾਂ ਦੇ ਹੱਥ ਵਿੱਚ ਆ, ਜੋ ਚਾਹੁੰਦੀਆਂ ਨੇ ਉਹੀ ਹੋਈ ਜਾਂਦਾ ਏ। ਬਾਕੀ ਕੀਰਤੀ ਦੀ ਲਿੰਕ ਕਿਸੇ ਹੋਰ ਮੁੰਡੇ ਨਾਲ ਨੇ, ਉਹ ਵੀ ਆ ਰਿਹਾ ਏ ਉਹਦੇ ਪਿੱਛੇ ਹੀ ਇੰਡੀਆ ਫੋਰਨ ਤੋਂ। ਬਾਕੀ ਕੀ ਪਤਾ ਏ ਆ ਵੀ ਗਿਆ ਹੋਵੇ। ਸਮਰ ਤੇਜ਼ ਰਫ਼ਤਾਰ ਨਾਲ ਲਿਖੀ ਜਾ ਰਿਹਾ ਸੀ। ਅੱਛਾ ਚੱਲ ਤੂੰ ਦਫਾ ਕਰ ਉਹਨਾਂ ਨੂੰ, ਕੀ ਹੋ ਸਕਦਾ ਏ ਹੁਣ ਉਹਨੂੰ ਦੇਖ, ਕੀਰਤੀ ਨੇ ਕਿਹਾ। ਜਾਂ ਤਾਂ ਇਹ ਸਭ ਅੰਮ੍ਰਿਤ ਆਪ ਰੋਕ ਸਕਦਾ ਸੀ ਪਹਿਲਾਂ, ਜਾਂ ਫਿਰ ਮੈਂ ਜਾਂ ਲਵੀ, ਪਰ ਮੈਂ ਫੌਰਨ ਤੋਂ ਨਿਕਲ ਨਹੀਂ ਸਕਦਾ ਕਿਉਂਕਿ ਪਾਸਪੋਰਟ ਜ਼ਬਤ ਆ ਮੇਰਾ, ਤੇ ਲਵੀ ਉਹ ਤਾਂ ਕਮਲਾ ਹੋਇਆ ਪਿਆ ਏ, ਸਮਰ ਬੋਲਿਆ।
ਸੱਚ, ਇੱਕ ਗੁੱਡ ਨਿਊਜ਼ ਤਾਂ ਦੇਣੀ ਹੀ ਭੁੱਲ ਗਿਆ ਮੈਂ ਤੁਹਾਨੂੰ। ਮੇਰੀ ਮੰਮੀ ਆ ਰਹੇ ਨੇ ਬਹੁਤ ਜਲਦੀ ਮੇਰੇ ਕੋਲ। ਪੈਸਾ ਤਾਂ ਬਹੁਤ ਲੱਗ ਗਿਆ ਮੇਰਾ, ਪਰ ਕੰਮ ਬਣ ਗਿਆ ਇੰਨਾ ਬਹੁਤਾ ਕਿ ਬਾਬਾ ਜੀ ਨੇ ਸੁਣ ਲਈ ਮੇਰੀ। ਤੇ ਮੈਂ ਆਪਣਾ ਕੰਮ ਵੀ ਨਵੇਂ ਸਿਰਿਓਂ ਸ਼ੁਰੂ ਕੀਤਾ ਏ ਹੁਣ। ਅਗਮ ਨੇ ਤਾਂ ਮੈਨੂੰ ਧੋਖਾ ਦੇ ਦਿੱਤਾ ਸੀ, ਸਮਰ ਨੇ ਦੱਸਿਆ। ਹਮ, ਉਹ ਤਾਂ ਪਤਾ ਹੀ ਮੈਨੂੰ, ਪਰ ਤੂੰ ਫਿਕਰ ਨਾ ਕਰ, ਪੈਸੇ ਤਾਂ ਹੋਰ ਆ ਜਾਣਗੇ। ਪਰਮਜੀਤ ਮਾਮੀ ਤੇਰੇ ਕੋਲ ਆ ਜਾਣਗੇ ਇੰਨਾ ਬਹੁਤਾ, ਨਾਲੇ ਪੈਸੇ ਕਿਹੜਾ ਉਹਨਾਂ ਤੋਂ ਉੱਪਰ ਨੇ, ਹੈ ਕਿ ਨਹੀਂ? ਕੀਰਤੀ ਨੇ ਕਿਹਾ। ਹਾਂਜੀ, ਮੈਂ ਹੁਣ ਜ਼ੀਰੋ ਤੋਂ ਸਟਾਰਟ ਕੀਤਾ ਏ ਆਪਣਾ ਕੰਮ, ਬਾਕੀ ਰੱਬ ਰਾਖਾ। ਅਜੇ ਤਾਂ ਮੈਂ ਰੈਸਟੋਰੈਂਟ ਵਿੱਚ ਹਾਂ ਐਜ਼ ਅ ਵਾਈਸ ਮੈਨੇਜਰ। ਇੱਕ ਗੱਡੀ ਦੀ ਇੰਸਟਾਲਮੈਂਟ ਤੇ ਇੱਕ ਰੂਮ ਦਾ ਰੈਂਟ, ਇਹ ਦੋ ਕੰਮ ਕਰਦਾ ਏ ਮੈਂ ਫਿਲਹਾਲ। ਦਿਨ 'ਚ ਰੈਸਟੋਰੈਂਟ, ਰਾਤ ਨੂੰ ਪੈਟਰੋਲ ਪੰਪ 'ਤੇ ਕੰਮ ਕਰਨ ਜਾਂਦਾ ਏ ਮੈਂ, ਸਮਰ ਨੇ ਦੱਸਿਆ। ਚੱਲ ਕੋਈ ਨਾ, ਹੌਲੀ ਹੌਲੀ ਸਭ ਠੀਕ ਹੋ ਜੂ, ਤੂੰ ਟੈਨਸ਼ਨ ਨਾ ਲੈ। ਨਾਲੇ ਚੰਗਾ ਹੁਣ ਮੈਂ ਲੱਗੀ ਸੌਣ, ਤੂੰ ਵੀ ਜਾ ਹੁਣ ਕੰਮ 'ਤੇ ਆਪਣੇ, ਬਾਏ, ਕੀਰਤੀ ਨੇ ਕਿਹਾ ਤੇ ਫੋਨ ਰੱਖ ਕੇ ਸੌ ਗਈ। ਚੌਦਾਂ ਨਵੰਬਰ ਨੂੰ ਸਮਰ ਨੇ ਕੀਰਤੀ ਨੂੰ ਮੈਸੇਜ ਕੀਤਾ, ਕਿਵੇਂ ਹੋ? ਰੌਸ਼ਨ ਕਿਵੇਂ ਆ? ਹੋਰ ਘਰ ਸਾਰੇ ਕਿਵੇਂ ਨੇ? ਤੁਹਾਡੇ ਮਿਸਟਰ ਦਾ ਕੰਮ ਕਾਰ ਠੀਕ ਆ? ਠੀਕ ਆ ਸਭ, ਤੂੰ ਦੱਸ ਆਪਣਾ, ਕੀਰਤੀ ਨੇ ਕਿਹਾ। ਵਧੀਆ ਏ ਜੀ ਸਾਡਾ ਵੀ। ਹੋਰ ਉੱਧਰ ਗੱਲ ਹੋਈ ਕਿਸੇ ਨਾਲ ਕਿ ਨਹੀਂ? ਸਮਰ ਨੇ ਜਵਾਬ ਦੇ ਨਾਲ ਨਾਲ ਸਵਾਲ ਕੀਤਾ। ਹਾਂ, ਆਇਆ ਸੀ ਮੈਸੇਜ, ਕਈ ਦਿਨ ਹੋ ਗਏ। ਦੀਦੀ ਨੇ ਫਤਿਹ ਦੇ ਸਕੂਲ ਦਾ ਕੰਮ ਪੁੱਛਿਆ ਹੋਊ ਲਵੀ ਤੋਂ, ਉਹੀ ਪੁੱਛਦਾ ਸੀ ਉਹ ਮੈਨੂੰ, ਕੀਰਤੀ ਨੇ ਦੱਸਿਆ। ਅੱਛਾ, ਸਭ ਠੀਕ ਹੈ ਨਾ ਉੱਧਰ? ਸਮਰ ਨੇ ਪੁੱਛਿਆ। ਹਮ, ਠੀਕ ਤਾਂ ਤੈਨੂੰ ਪਤਾ ਹੀ ਆ, ਪਰ ਮੈਂ ਹੈਰਾਨ ਸੀ ਕਿ ਉਹ ਇੰਨਾ ਸਹੀ ਟਾਈਪ ਕਿਵੇਂ ਕਰ ਰਿਹਾ ਸੀ ਉਸ ਦਿਨ, ਕੀਰਤੀ ਨੇ ਕਿਹਾ। ਫਿਰ ਤਾਂ ਤੁਸੀਂ ਉਹਨੂੰ ਹੀ ਪੁੱਛਦੇ ਵੀ ਕਿਵੇਂ ਟਾਈਪ ਕਰ ਲਿਆ ਉਹਨੇ ਸਹੀ, ਮੈਨੂੰ ਕਾਹਤੋਂ ਪੁੱਛਦੇ ਹੋ? ਸਮਰ ਨੇ ਮਜ਼ਾਕੀਆ ਲਹਿਜ਼ੇ ਵਿੱਚ ਕਿਹਾ। ਕਮਲਿਆ, ਉਹਨੂੰ ਹੀ ਪੁੱਛਿਆ ਸੀ ਮੈਂ, ਤੈਨੂੰ ਨਹੀਂ ਪੁੱਛਦੀ। ਉਹ ਕਹਿੰਦਾ ਵੀ ਮੈਂ ਅੱਜ ਚਿੱਟੇ ਦੀ ਡੋਜ਼ ਨਹੀਂ ਲਾਈ। ਮੈਂ ਹੈਰਾਨ ਹੋ ਗਈ ਵੀ ਉਹ ਤਾਂ ਟੁੰਨ ਹੋ ਜਾਂਦਾ ਏ ਰੋਜ਼ ਸ਼ਾਮ ਨੂੰ, ਪਰ ਜਦੋਂ ਮੈਂ ਉਹਨੂੰ ਕਾਰਨ ਪੁੱਛਿਆ ਇਹਦਾ ਤਾਂ ਉਹ ਕਹਿੰਦਾ ਕਿ ਅੱਜ ਮੈਂ ਕਣਕ ਬੀਜਣੀ ਸੀ ਤਾਂ ਨਹੀਂ ਲਾਇਆ ਅੱਜ। ਕਹਿੰਦਾ ਤੋੜ ਬਹੁਤ ਲੱਗਦੀ ਆ, ਪਰ ਮੈਂ ਕੰਟਰੋਲ ਕਰ ਲਿਆ। ਫਿਰ ਮੈਂ ਸਮਝਾਇਆ ਵੀ ਜੇ ਰੋਜ਼ ਕਰ ਲਵੇਂ ਕੰਟਰੋਲ ਫਿਰ ਨਹੀਂ ਠੀਕ। ਕਹਿੰਦਾ ਜ਼ਿੰਦਗੀ ਦਾ ਕੀ ਪਤਾ ਕਦ ਮੁੱਕ ਜਾਣੀ ਆ, ਇੰਜੋਏ ਕਰੋ, ਬਸ ਇਹੀ ਸੋਚਿਆ ਹੋਇਆ ਏ ਹੁਣ ਤਾਂ ਮੈਂ। ਸਮਰ, ਸ਼ਾਇਦ ਉਹ ਹੁਣ ਅੰਦਰੋਂ ਟੁੱਟ ਗਿਆ ਜਮਾਂ ਹੀ, ਤਾਂ ਹੀ ਤਾਂ ਕਿਸੇ ਦੀ ਵੀ ਗੱਲ ਨਹੀਂ ਸੁਣਦਾ ਹੁਣ।
ਨਹੀਂ ਤਾਂ ਤੇਰੇ ਵਾਂਗ ਉਹਨੇ ਵੀ ਮੇਰੀ ਕਦੇ ਕੋਈ ਗੱਲ ਨਹੀਂ ਸੀ ਮੋੜੀ, ਜੋ ਹੁਕਮ ਕਹਿ ਮੰਨ ਜਾਂਦਾ ਹੁੰਦਾ ਸੀ, ਕੀਰਤੀ ਨੇ ਦੱਸਿਆ। ਹਮ, ਸਹੀ ਗੱਲ ਆ, ਦੋਸਤ ਵੀ ਸਾਰੇ ਦੂਰ ਹੋ ਗਏ, ਦੁੱਖ ਸੁੱਖ ਵੰਡਣ ਨੂੰ ਕੋਈ ਹੈ ਨਹੀਂ, ਹੁਣ ਉਹਨੇ ਟੁੱਟਣਾ ਹੀ ਆ ਦਿਨੋਂ ਦਿਨ, ਸਮਰ ਨੇ ਕਿਹਾ। ਮੈਨੂੰ ਕਹਿੰਦਾ ਮੈਂ ਜਿਹੜਾ ਕੰਮ ਕਰ ਰਿਹਾ ਏ ਚੁੱਪ ਕਰਕੇ ਉਹ ਕਰੋ। ਇਹਨਾਂ ਗੱਲਾਂ ਹੁਣ ਮੈਂ ਨਹੀਂ ਸੁਣਨੀਆਂ ਤੇ ਸਮਝਣੀਆਂ ਨਹੀਂ ਚਾਹੁੰਦਾ। ਕਹਿੰਦਾ ਇੱਕ ਮੈਨੂੰ ਤੋੜ ਲੱਗੀ ਪਈ ਆ, ਉੱਤੋਂ ਤੁਸੀਂ ਨਹੀਂ ਮੈਨੂੰ ਦੱਸਦੇ ਵੀ ਦੀਦੀ ਨੂੰ ਕੀ ਜਵਾਬ ਦੇਵਾਂ ਮੈਂ। ਕਹਿੰਦਾ ਇੱਕ ਦੀਦੀ ਆ, ਵਾਰ-ਵਾਰ ਮੈਸੇਜ ਕਰੀ ਜਾਂਦੀ ਆ ਵੀ ਦੱਸਦੀ ਕੀ ਕਿਹਾ ਮੈਡਮ ਨੇ। ਮੈਂ ਕਿਹਾ ਚੰਗਾ ਫਿਰ ਤੂੰ ਦੀਦੀ ਨੂੰ ਨੰਬਰ ਦੇ ਦੇ ਮੇਰਾ। ਫਿਰ ਬੋਲਿਆ ਨਹੀਂ, ਮੈਨੂੰ ਹੀ ਦੱਸਣਾ ਪਿਆ ਜੋ ਪੁੱਛਦੇ ਸੀ ਦੀਦੀ। ਇਹਦੇ ਥਰੂ ਹੀ ਜਵਾਬ ਭੇਜਿਆ ਫਿਰ ਵੀ ਮੈਂ। ਨੰਬਰ ਨਹੀਂ ਦਿੰਦਾ ਮੇਰਾ ਉਹਨਾਂ ਨੂੰ, ਕੀਰਤੀ ਨੇ ਕਿਹਾ। ਦਊ ਵੀ ਕੀ ਕਹਿ ਕੇ ਵਿਚਾਰਾ ਨੰਬਰ ਉਹਨਾਂ ਨੂੰ ਤੁਹਾਡਾ, ਸਮਰ ਬੋਲਿਆ। ਉਹਨਾਂ ਨੇ ਤਾਂ ਬਹੁਤ ਵਾਰ ਮੰਗਿਆ ਹੀ ਨੰਬਰ ਮੇਰਾ, ਇਹਨੇ ਨਹੀਂ ਦਿੱਤਾ। ਆਪੇ ਦੱਸ ਵੀ ਦਿੰਦਾ ਇਹ ਨਾਲੇ ਸਾਰੀ ਗੱਲ। ਉਹਨਾਂ ਨੇ ਪੁੱਛਿਆ ਵੀ ਬਹੁਤ ਆ ਵੀ ਕੌਣ ਆ ਇਹ ਮੈਡਮ, ਇਹਦੀ ਵੌਇਸ ਵੀ ਕਿੰਨੀ ਸੋਹਣੀ ਆ। ਕਹਿੰਦੇ ਇਹ ਮੈਡਮ ਤੋਂ ਅੰਮ੍ਰਿਤ ਪੁੱਛਿਆ ਕਰਦਾ ਸੀ, ਦੱਸਦਾ ਨਹੀਂ ਹੁੰਦਾ ਇਹ। ਦੀਦੀ ਕਹਿੰਦੇ ਸੀ ਵੀ ਨੰਬਰ ਦੇ ਦੇ, ਮੈਂ ਸਿੱਧਾ ਪੁੱਛ ਲਿਆ ਕਰੂੰਗੀ, ਜੋ ਵੀ ਪੁੱਛਣਾ ਹੋਇਆ ਕਰੂ। ਪਰ ਇਹ ਨਹੀਂ ਰਾਹ ਦਿੰਦਾ ਉਹਨਾਂ ਨੂੰ। ਦੱਸਿਆ ਇਹਨਾਂ ਦੋਹਾਂ ਨੇ ਨਹੀਂ ਉਹਨਾਂ ਨੂੰ ਕਦੇ ਵੀ ਕੌਣ ਆ ਕੁੜੀ। ਵੌਇਸ ਮੈਸੇਜ ਸੁਣ ਕੇ ਪਹਿਚਾਣ ਲੈਂਦੇ ਨੇ ਉਹ ਆਵਾਜ਼ ਮੇਰੀ, ਕੀਰਤੀ ਨੇ ਕਿਹਾ। ਚੱਲ ਕੋਈ ਨਹੀਂ, ਇੰਨਾ ਕੁ ਤਾਂ ਹੈਗਾ ਵੀ ਗੱਲ ਹੋਊਗੀ ਉਹਨਾਂ ਦੀ ਆਪਣੀ ਭਾਬੀ ਨਾਲ, ਤੁਹਾਡੀ ਤਾਂ ਚੜ੍ਹਾਈ ਆ ਪੂਰੀ, ਸਮਰ ਨੇ ਮਜ਼ਾਕ ਕੀਤਾ। ਭਾਬੀ ਕਾਹਦੀ ਆ ਮੈਂ ਉਹਨਾਂ ਦੀ, ਕੀਰਤੀ ਨੇ ਉਦਾਸ ਹੋ ਕੇ ਕਿਹਾ। ਕੋਈ ਨਾ, ਉਹਨਾਂ ਨੂੰ ਮੈਂ ਦੱਸ ਦੂੰਗਾ ਵੀ ਦੀਦੀ ਉਹ ਉਹੀ ਸੀ, ਸਮਰ ਨੇ ਕਿਹਾ। ਫਿਰ ਇੱਕ ਸਕਰੀਨਸ਼ਾਟ ਭੇਜਦੇ ਹੋਏ ਸਮਰ ਨੇ ਪੁੱਛਿਆ, ਆ ਤੁਹਾਡੇ ਨਾਲ ਐਡ ਆ? ਕੌਣ ਆ ਇਹ? ਮੈਨੂੰ ਇਹਦੀ ਰਿਕੁਐਸਟ ਆਈ ਆ। ਕੌਣ ਆ ਭਲਾ ਇਹ ਨਿਮਾਣੀ ਜਿਹੀ? I D ਦਾ ਨਾਮ ਦੇਖ ਕੇ ਹੀ ਸਮਝ ਲੈ ਵੀ ਫੇਕ ਆ ਹੋਊ ਕੋਈ। ਮੈਨੂੰ ਤਾਂ ਵੈਸੇ ਪਤਾ ਨਹੀਂ ਕੌਣ ਆ, ਕਿਉਂਕਿ ਜਦੋਂ ਦੀ ਮੈਂ ਲਿਖਣ ਲੱਗੀ ਹਾਂ ਮੈਨੂੰ ਕੋਈ ਫਾਲਤੂ ਮੈਸੇਜ ਨਹੀਂ ਆਉਂਦਾ। ਜੇ ਆ ਜੇ ਤਾਂ ਮੈਂ ਝੰਡ ਕਰ ਦਿੰਦੀ ਹਾਂ, ਮੁੜ ਕੇ ਅਗਲਾ ਬੋਲਦਾ ਨਹੀਂ। ਨਹੀਂ ਫਿਰ ਬਲੌਕ ਦਾ ਬਟਨ ਤਾਂ ਕਿਤੇ ਗਿਆ ਹੀ ਨਹੀਂ, ਉਹ ਦੱਬ ਦਈਦਾ ਏ। ਵੈਸੇ ਤੂੰ ਕੁੜੀ ਦੀ ਫੋਟੋ ਦੇਖ ਕੇ ਐਡ ਨਾ ਕਰ ਲਈ ਇਹਨੂੰ, ਕੀਰਤੀ ਨੇ ਕਿਹਾ। ਕੋਈ ਨਹੀਂ, ਹੁਣ ਨਹੀਂ ਕੋਈ ਇੱਛਾ ਰਹੀ ਕਿਸੇ ਕੁੜੀ ਨਾਲ ਗੱਲ ਕਰਨ ਦੀ, ਦਿਲ ਭਰ ਗਿਆ ਕੁੜੀਆਂ ਤੋਂ ਧੋਖੇ ਖਾ ਖਾ ਕੇ, ਸਮਰ ਬੋਲਿਆ। ਵੈਸੇ ਤੇਰੀ ਵਾਈਫ ਦੀ ਕੋਈ ਗੱਲ ਨਹੀਂ ਕੀਤੀ ਤੂੰ, ਕੀ ਗੱਲ, ਉਹ ਕਿੱਥੇ ਆ? ਕੀਰਤੀ ਨੇ ਪੁੱਛਿਆ। ਜਦੋਂ ਮੈਂ ਜੇਲ੍ਹ ਵਿੱਚ ਸੀ ਉਦੋਂ ਉਹਨੇ ਮੇਰੀ ਕੋਈ ਹੈਲਪ ਨਹੀਂ ਕਰੀ, ਨਾ ਮੈਨੂੰ ਮਿਲਣ ਆਈ ਸੀ। ਛੇ ਮਹੀਨੇ ਮੈਂ ਉਹਦੀ ਵੇਟ ਕਰੀ ਗਿਆ ਅੰਦਰ ਬੈਠਾ।
ਫਿਰ ਬਾਹਰ ਆ ਕੇ ਮੈਂ ਨਹੀਂ ਉਹਨੂੰ ਮਿਲਣ ਗਿਆ। ਫਿਰ ਕਹਿੰਦੀ ਤਲਾਕ ਦੇ ਦੇ ਮੈਨੂੰ। ਮੈਂ ਦੇ ਦਿੱਤਾ। ਕੀ ਕਰਵਾਉਣਾ ਏ ਉਹਦੇ ਤੋਂ ਮੈਂ, ਜਦ ਮੇਰੇ ਦੁੱਖ 'ਚ ਨਹੀਂ ਖੜ੍ਹੀ। ਅਗਮ ਨੇ ਵੀ ਸਭ ਹੜੱਪ ਲਿਆ। ਮੈਨੂੰ ਮੁਹਤਾਜ ਬਣਾਤਾ ਲੋਕਾਂ ਥੱਲੇ ਨੌਕਰੀਆਂ ਕਰਨ ਨੂੰ। ਹੁਣ ਤਾਂ ਜਾਣੀ ਸਾਰਿਆਂ ਤੋਂ ਨਫ਼ਰਤ ਹੋ ਗਈ ਮੈਨੂੰ, ਸਮਰ ਨੇ ਦੱਸਿਆ। ਫਿਰ ਮੇਰੇ ਨਾਲ ਵੀ ਨਫ਼ਰਤ ਕਰਿਆ ਕਰ, ਮੇਰੇ 'ਤੇ ਤਾਂ ਤੂੰ ਹੁਣ ਵੀ ਯਕੀਨ ਕਰਦਾ ਏ, ਕੀਰਤੀ ਨੇ ਕਿਹਾ। ਹੈਗੀ ਆ ਤੁਹਾਡੇ ਨਾਲ ਵੀ, ਪਰ ਕਿਸੇ ਹੋਰ ਗੱਲ ਤੋਂ, ਸਮਰ ਬੋਲਿਆ। ਕਿਹੜੀ ਗੱਲ ਤੋਂ ਦੱਸ, ਕੀਰਤੀ ਨੇ ਪੁੱਛਿਆ। ਇਹੀ ਵੀ ਅੰਮ੍ਰਿਤ ਦਾ ਕਿਸੇ ਨੇ ਵੀ ਨਹੀਂ ਸੋਚਿਆ, ਤੁਸੀਂ ਵੀ ਨਹੀਂ। ਫਿਰ ਕਦੇ ਮੈਂ ਸੋਚਦਾ ਏ ਵੀ ਤੁਹਾਡੀ ਵੀ ਕੀ ਵੱਸ ਸੀ, ਤੁਹਾਡੀ ਵੀ ਮਜਬੂਰੀ ਸੀ, ਸਮਰ ਨੇ ਕਿਹਾ। ਮੈਂ ਤਾਂ ਵਾਧੂ ਸੋਚਿਆ ਸੀ, ਪਰ ਮੈਨੂੰ ਸੋਚਣ ਹੀ ਨਹੀਂ ਸੀ ਦਿੱਤਾ ਜਾਂਦਾ। ਲਵੀ ਤੇ ਮੰਮੀ ਨੇ ਮੈਨੂੰ ਮਜਬੂਰ ਕੀਤਾ ਸੀ ਵਿਆਹ ਕਰਵਾਉਣ ਲਈ। ਮੈਂ ਮਿੰਨਤਾਂ ਕੀਤੀਆਂ, ਤਰਲੇ ਕੀਤੇ, ਪਰ ਮੇਰੀ ਕੋਈ ਨਹੀਂ ਸੀ ਸੁਣਦਾ। ਲਵੀ ਮੈਨੂੰ ਬਹੁਤ ਬੋਲਦਾ ਸੀ, ਕਹਿੰਦਾ ਤੈਨੂੰ ਤਾਂ ਸ਼ੌਂਕ ਆ ਤਰਸ ਪਾਤਰ ਬਣਨ ਦਾ, ਚੁੱਪ ਕਰਕੇ ਵਿਆਹ ਕਰਵਾ ਲੈ ਕਹਿੰਦਾ, ਕੀਰਤੀ ਨੇ ਦੱਸਿਆ। ਚੱਲ ਛੱਡੋ, ਰਹਿਣ ਦੋ ਹੁਣ ਆਹ ਗੱਲਾਂ, ਜੋ ਹੋ ਗਿਆ ਸੋ ਹੋ ਗਿਆ। ਬਸ ਕਦੇ ਕਦੇ ਹੋ ਜਾਂਦਾ ਕੁਛ ਇੱਦਾਂ, ਮੈਨੂੰ ਵੀ ਸਾਰੇ ਇੱਦਾਂ ਹੀ ਨਿਕਲ ਗਏ, ਤਾਂ ਹੀ ਸਭ ਤੋਂ ਨਫ਼ਰਤ ਹੋ ਗਈ ਮੈਨੂੰ, ਸਮਰ ਨੇ ਦੱਸਿਆ। ਤੈਨੂੰ ਪਤਾ ਮੈਂ ਆਪਣੀ ਇੱਕ ਅੰਗੇਜਮੈਂਟ ਵੀ ਤੋੜਤੀ ਸੀ। ਉਹ ਮੁੰਡਾ ਇੰਨਾ ਗਲਤ ਸੀ, ਮੈਂ ਸਾਰੀ ਹਿਸਟਰੀ ਕਢਵਾ ਲਈ ਸੀ ਉਹਦੀ। ਪਰ ਲਵੀ ਤੇ ਮੰਮੀ ਕਹਿੰਦੇ ਤੂੰ ਵਿਆਹ ਕਰਵਾ ਲਾ ਉਹਦੇ ਨਾਲ, ਜਿਵੇਂ ਦਾ ਮਰਜ਼ੀ ਆ। ਪਰ ਮੈਂ ਕਿਵੇਂ ਸਹਿ ਲੈਂਦੀ ਇੰਨਾ ਕੁਛ, ਮੈਂ ਜਵਾਬ ਦੇ ਦਿੱਤਾ ਵਿਆਹ ਤੋਂ ਦੋ ਕੁ ਦਿਨ ਪਹਿਲਾਂ ਹੀ, ਕੀਰਤੀ ਨੇ ਦੱਸਿਆ। ਚਲੋ ਛੱਡੋ ਹੁਣ ਟੈਨਸ਼ਨ ਨਾ ਲਵੋ, ਬਸ ਹਾਲਾਤ ਤੁਹਾਡੇ ਖਿਲਾਫ ਸੀ, ਸਮਰ ਨੇ ਕਿਹਾ। ਨਫ਼ਰਤ ਕਰ ਲਾ ਮੈਨੂੰ ਤਾਂ ਸਾਰੇ ਕਰਦੇ ਨੇ ਨਫ਼ਰਤ, ਤੂੰ ਵੀ ਕਰ ਲਾ। ਮੈਂ ਤਾਂ ਹੁਣ ਕਿਸੇ ਨੂੰ ਕੁਝ ਨਹੀਂ ਕਹਿੰਦੀ, ਮੈਂ ਸ਼ਾਇਦ ਹੀ ਹਾਂ ਨਫ਼ਰਤ ਦੇ ਲਾਇਕ, ਕੀਰਤੀ ਨੇ ਕਿਹਾ। ਮੈਨੂੰ ਬਸ ਇਸ ਗੱਲ ਦੀ ਫਿਕਰ ਆ ਕਿ ਕੋਈ ਉਹਦੀ ਖਬਰ ਨਹੀਂ ਲੈਂਦਾ ਜਿਹੜਾ ਬਿਨਾਂ ਕਸੂਰ ਤੋਂ ਜੇਲ੍ਹ 'ਚ ਰੁਲਦਾ ਏ। ਲਵੀ ਨੂੰ ਆਪਣੇ ਨਸ਼ੇ ਦੀ ਪੂਰਤੀ ਚਾਹੀਦੀ ਆ, ਹਿਟਲਰ ਨੂੰ ਪਤਾ ਨਹੀਂ ਕੀ ਚਾਹੀਦਾ ਏ। ਉਹਦੀ ਨੂੰਹ ਨੂੰ ਪੈਸਾ ਚਾਹੀਦਾ ਏ, ਉਹਨੂੰ ਮਿਲ ਗਿਆ। ਆਪਣੇ ਮਾਸੀ ਜੀ ਉਹ ਪਤਾ ਨਹੀਂ ਚੁੱਪ ਕਿਉਂ ਨੇ, ਕਿਉਂ ਨਹੀਂ ਕੁਝ ਕਰ ਰਹੇ ਉਹ, ਸਮਝ ਤੋਂ ਬਾਹਰ ਆ। ਰਹੀ ਗੱਲ ਤੁਹਾਡੀ, ਤੁਸੀਂ ਤਾਂ ਮੈਂ ਜਿੰਨੀ ਵੀ ਰਿਸਪੈਕਟ ਤੁਹਾਡੀ ਕਰਾਂ ਉਹ ਘੱਟ ਆ, ਕਿਉਂਕਿ ਤੁਸੀਂ ਸਿਰਫ ਪਿਆਰ ਤੇ ਰਿਸਪੈਕਟ ਦੇ ਲਾਇਕ ਹੋ, ਨਫ਼ਰਤ ਦੇ ਨਹੀਂ। ਐਵੇਂ ਥੋੜ੍ਹੀ ਮੈਂ ਤੁਹਾਨੂੰ ਲੱਖਾਂ 'ਚੋਂ ਇੱਕ ਭਾਬੀ ਕਹਿੰਦਾ ਹੁੰਦਾ ਏ, ਸਮਰ ਨੇ ਕਿਹਾ। ਸਭ ਪੈਸੇ ਦੇ ਪੁੱਤ ਨੇ ਇੱਥੇ, ਕੀਰਤੀ ਨੇ ਕਿਹਾ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਿ ਸਾਰਿਆਂ ਨੂੰ ਕੀ ਹੋ ਗਿਆ ਜਿਹੜੇ ਕੁਝ ਕਰਦੇ ਹੀ ਨਹੀਂ ਅੰਮ੍ਰਿਤ ਲਈ। ਮਾਸੀ ਜੀ ਕਾਹਤੋਂ ਚੁੱਪ ਨੇ? ਕਿਤੇ ਹਿਟਲਰ ਤੋਂ ਡਰਦੇ ਮਾਰੇ ਤਾਂ ਨਹੀਂ ਚੁੱਪ ਬੈਠੇ, ਜਾਂ ਫਿਰ ਦਿਲ ਹੀ ਇੰਨਾ ਟੁੱਟ ਗਿਆ ਉਹਨਾਂ ਦਾ ਵੀ ਆਸ ਹੀ ਨਹੀਂ ਰਹੀ ਹੁਣ ਕੁਝ ਵੀ ਠੀਕ ਹੋਣ ਦੀ, ਸਮਰ ਨੇ ਕਿਹਾ।
ਬਸ ਆਸ ਨਹੀਂ ਰਹੀ ਕਹਿੰਦੇ। ਡਰਦੇ ਡੁਰਦੇ ਨਹੀਂ ਹੈਗੇ ਉਹ ਕਿਸੇ ਤੋਂ। ਇਹ ਤਾਂ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ ਕਿ ਨਹੀਂ? ਕੀਰਤੀ ਨੇ ਦੱਸਿਆ। ਮਾਮਾ ਜੀ ਵੀ ਨਹੀਂ ਕੁਝ ਕਰਦੇ, ਨਾ ਵਕੀਲ ਕਰਦਾ ਕੁਝ। ਕੀ ਹੋ ਗਿਆ ਸਾਰਿਆਂ ਨੂੰ? ਪੈਸੇ ਦੇ ਹੀ ਰਿਸ਼ਤੇ ਰਹਿ ਗਏ। ਇਹਦਾ ਮਤਲਬ ਤਾਂ ਫਿਰ, ਸਮਰ ਨੇ ਚਿੰਤਾ ਜਤਾਈ। ਵਕੀਲ ਨੂੰ ਤਾਂ ਪੈਸੇ ਚਾਹੀਦੇ ਨੇ ਮਹੀਨੇ ਦੀ ਮਹੀਨੇ, ਉਹ ਉਹਨੂੰ ਮਿਲ ਜਾਂਦੇ ਹੋਣਗੇ ਟਾਈਮ ਨਾਲ, ਕੀਰਤੀ ਨੇ ਕਿਹਾ। ਕਦੇ-ਕਦੇ ਮੈਨੂੰ ਲੱਗਦਾ ਹੁੰਦਾ ਏ ਵੀ ਰਿਸ਼ਤੇ ਬਣਦੇ ਹੀ ਪੈਸੇ ਲਈ ਨੇ। ਸਮਰ ਦੀਆਂ ਗੱਲਾਂ ਵਿੱਚੋਂ ਨਿਰਾਸ਼ਾ ਝਲਕ ਰਹੀ ਸੀ। ਹਮ, ਸਹੀ ਗੱਲ ਆ, ਕੀਰਤੀ ਨੇ ਕਿਹਾ। ਸਤਨਾਮ ਦੀਦੀ ਹੁਣਾਂ ਚਾਰਾਂ ਵਿੱਚੋਂ ਕੋਈ ਤਾਂ ਸੋਚੇ, ਕੋਈ ਤਾਂ ਕਰੇ ਕੁਝ। ਕਿਉਂ ਨਹੀਂ ਖ਼ਬਰ ਲੈਂਦਾ ਉਹਦੀ? ਕੀ ਮਜਬੂਰੀ ਆ ਉਹਦੀ ਆਖਿਰ? ਕਿਉਂ ਰੁਲਦਾ ਏ ਉਹ ਜੇਲ੍ਹ 'ਚ? ਇਹ ਵੀ ਨਹੀਂ ਪਤਾ ਵੀ ਕਿਹਦੇ ਕਰਕੇ, ਕਾਹਦੇ ਜੁਰਮ 'ਚ, ਸਮਰ ਨੇ ਕਿਹਾ। ਮਿਲਣ ਵੀ ਨਹੀਂ ਸੀ ਆਉਂਦੇ ਉਹ ਤਾਂ ਮੰਮੀ ਜੀ ਨੂੰ। ਫਿਰ ਇੱਕ ਵਾਰ ਜਾ ਕੇ ਬੋਲ ਕੇ ਵੀ ਆਈ ਸੀ ਮੰਮੀ ਲਵੀ ਨੂੰ ਨਾਲ ਲੈ ਕੇ। ਦੀਦੀ ਹੁਣਾਂ ਨੇ ਫਿਰ ਨਹੀਂ ਆ ਕੇ ਸਾਰ ਲਈ ਕਦੇ, ਕੀਰਤੀ ਨੇ ਦੱਸਿਆ। ਉਹਨਾਂ ਨੂੰ ਤਾਂ ਰੱਬ ਨੇ ਸਹੀ ਗਲਤ ਦੀ ਪਰਖ ਕਰਨ ਜੋਗਾ ਵੀ ਨਹੀਂ ਛੱਡਿਆ। ਦਿਮਾਗ ਦੀ ਕੋਈ ਕਾਪੀ ਵੀ ਨਹੀਂ ਉਹਦੀ ਦੁਨੀਆ 'ਤੇ, ਜਿਹੜਾ ਕਮਲਾ ਹੋਇਆ ਫਿਰਦਾ ਏ ਹੁਣ ਜੇਲ੍ਹ 'ਚ, ਜਿਹਨੂੰ ਆਪਣੇ ਪਰਾਏ ਦਾ ਵੀ ਨਹੀਂ ਪਤਾ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।